ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਦੋ ਅਜਿਹੇ ਚਿਹਰੇ ਪੰਜਾਬ ਦੇ ਜਿਨ੍ਹਾਂ ਦਾ ਚੰਗੀ ਇੱਕ ਪਬਲਿਕ ਵੱਡੀ ਫਿਗਰ ਹੈ, ਵੈਲ ਨਾਊਨ ਪਰਸਨੈਲਿਟੀ ਨੇ, ਤੇ ਦੂਜੇ ਪਾਸੇ ਇਹ ਕਿ ਉਹਨਾਂ ਦੀ ਗੱਲਾਂ ਨੂੰ ਲੈ ਕੇ ਲੋਕ ਅੱਜ ਵੀ ਯਕੀਨ ਕਰਦੇ ਨੇ ਜਾਂ ਫਿਰ ਉਹਨਾਂ ਤੇ ਭਰੋਸਾ ਇਸ ਗੱਲੋਂ ਜਾਪਦੇ ਨੇ ਕਿ ਇਹ ਲਾਲਚ ਦੇ ਭਰੇ ਹੋਏ ਨਹੀਂ ਹੈਗੇ। ਇੱਕ ਛਵੀ ਜਿਸ ਤਰ੍ਹਾਂ ਦੀ ਉਹਨਾਂ ਨੇ ਮੇਨਟੇਨ ਕੀਤੀ ਹੈ ਤੇ ਉਹਦੇ ਨਾਲ ਬਹੁਤ ਵਾਦ ਵਿਵਾਦ ਜ਼ਰੂਰ ਨਾਲ ਨੇਗੇ। ਚਾਹੇ ਨਵਜੋਤ ਸਿੰਘ ਸਿੱਧੂ ਜਦੋਂ ਪ੍ਰਧਾਨ ਕਾਂਗਰਸ ਦੇ ਰਹੇ, ਉਦੋਂ ਪਹਿਲਾਂ ਬੀਜੇਪੀ ਕੰਨੀਓਂ ਜਿੱਤਦੇ ਰਹੇ, ਉਸ ਸਮੇਂ ਦੇ ਦੌਰਾਨ ਵੀ ਜੇ ਦੇਖਿਆ ਜਾਵੇ ਤਾਂ ਦੋਹਾਂ ਦੇ ਜਿਹੜੇ ਸ਼ਬਦੀ ਬੋਲ ਹੁੰਦੇ ਸੀਗੇ ਬੜੇ ਕਈ ਵਾਰੀ ਦੂਜਿਆਂ ਲਈ ਪਰੇਸ਼ਾਨੀ ਭਰੇ ਹੁੰਦੇ ਸੀ। ਫਰਕ ਇੰਨਾ ਸੀ ਉਦੋਂ ਵਿਰੋਧੀ ਧਿਰਾਂ ਦੇ ਕੰਨੀ ਹੁੰਦੇ ਸੀਗੇ। ਬੀਜੇਪੀ ਵਾਲੇ ਬੀਜੇਪੀ ਦੇ ਸਮੇਂ ਦੇ ਦੌਰਾਨ ਕਾਂਗਰਸ ਨੂੰ ਸਿੱਧੇ ਤੌਰ ਦੇ ਉੱਤੇ ਠੋਕਦੇ ਰਹੇ ਨੇ ਨਵਜੋਤ ਸਿੱਧੂ, ਤੇ ਕਾਂਗਰਸ ਦੇ ਵਿੱਚ ਆਏ ਤਾਂ ਫਿਰ ਬੀਜੇਪੀ ਨੂੰ ਠੋਕਦੇ ਰਹੇ ਨੇ। ਪਰ ਹੁਣ ਸਿਚੁਏਸ਼ਨ ਇਹ ਹੈ ਕਿ ਇੱਕ ਵਾਰੀ ਫਿਰ ਤੋਂ ਕਾਂਗਰਸ ਨਿਸ਼ਾਨੇ ਤੇ ਹੈ, ਜਾਂ ਕਹੀਏ ਕਾਂਗਰਸ ਦੇ ਲੀਡਰ ਨਿਸ਼ਾਨੇ ਤੇ ਨੇ। ਨਵਜੋਤ ਸਿੱਧੂ ਆਪ ਜੇ ਕਹੀਏ ਕਿ ਨਵਜੋਤ ਸਿੰਘ ਸਿੱਧੂ ਯਾਨੀ ਕਿ ਆਪ ਕੁਛ ਨਹੀਂ ਬੋਲੇ, ਨਵਜੋਤ ਕੌਰ ਸਿੱਧੂ ਜਿਸ ਤਰ੍ਹਾਂ ਦੇ ਨਾਲ ਬੋਲ ਰਹੇ ਨੇ ਤਾਂ ਸਾਫ਼ ਤੌਰ ਤੇ ਦਿਖ ਰਿਹਾ ਵੀ ਨਵਜੋਤ ਸਿੰਘ ਸਿੱਧੂ ਦੀ ਵੀ ਸਹਿਮਤੀ ਕਿਤੇ ਨਾ ਕਿਤੇ ਹੈਗੀ ਹੈ, ਕਿਉਂਕਿ ਉਹਨਾਂ ਨੇ ਇਸ ਚੀਜ਼ ਨੂੰ ਕਿਸੇ ਨੂੰ ਵੀ ਡਿਨਾਈ ਨਹੀਂ ਕਰਿਆ। ਪਰ ਗੱਲ ਇਹ ਹੈ ਵੀ ਦੋ ਹਜ਼ਾਰ ਸਤਾਈ ਨੂੰ ਲੈ ਕੇ ਇੱਕ ਪਾਸੇ ਤਾਂ ਕਾਂਗਰਸ ਪੱਬਾਂ ਭਾਰ ਕਿ ਸਾਨੂੰ ਐਮਪੀ ਇਲੈਕਸ਼ਨ 'ਚ ਬਹੁਤ ਵੋਟਾਂ ਮਿਲ ਗਈਆਂ, ਚਲੋ ਬਾਕੀ ਲੋਕਲ ਬੋਡੀ ਵਾਲੀਆਂ ਵੋਟਾਂ ਸੀਗੀਆਂ ਉਹ ਆਮ ਤੌਰ ਤੇ ਕਿਹਾ ਜਾਂਦਾ ਹੁੰਦਾ ਵੀ ਸਰਕਾਰਾਂ ਦੀ ਹੁੰਦੀਆਂ ਨੇਗੀਆਂ, ਤੇ ਦੂਜੇ ਪਾਸੇ ਬਾਈ ਇਲੈਕਸ਼ਨ ਵੀ ਸਰਕਾਰਾਂ ਦੇ ਖਾਤੇ ਹੁੰਦੀਆਂ ਨੇ। ਪਰ ਇੰਨੀ ਉਤਾਵਲਾਪਨ ਹੋ ਗਿਆ ਕਾਂਗਰਸ ਨੂੰ ਕਿ ਉਹ ਨਵਜੋਤ ਉਹ ਸਿੱਧੂ ਫੈਮਿਲੀ ਨੂੰ ਤਾਂ ਭੁੱਲ ਗਏ, ਆਪਸੀ ਤੌਰ ਦੇ ਉੱਤੇ ਲੱਗੇ ਕਿ ਆਖਰ ਸੀਐਮ ਕਿਹੜਾ ਬਣੂਗਾ ਜੀ। ਸੀਐਮ ਨੂੰ ਲੈ ਕੇ ਚੰਨੀ ਸਾਹਿਬ ਦੀ ਗੱਲ ਆਈ, ਕਹਿੰਦੇ ਜੀ ਸ਼ਕਤੀ ਪ੍ਰਦਰਸ਼ਨ ਕਰਤਾ, ਹਾਲਾਂਕਿ ਚਲੋ ਉਹਨਾਂ ਦੇ ਬੇਟੇ ਦਾ ਜਨਮ ਦਿਨ ਦਾ ਮੌਕਾ ਸੀਗਾ। ਉਦੋਂ ਬਾਅਦ ਚ ਰਾਜਾ ਵੜਿੰਗ ਨੂੰ ਲੈ ਕੇ ਜੇ ਕਹੀਏ ਕਿ ਕਾਂਗਰਸ ਦੇ ਅੰਦਰ ਹੀ ਜਿਹੜੀ ਗੁੱਟਬੰਦੀ ਹੈ ਰਾਜਾ ਵੜਿੰਗ ਦੇ ਵਿਰੋਧੀ, ਉਹ ਆਖਰ ਪੂਰੀ ਪਲੈਨਿੰਗ ਸ਼ੁਰੂ ਕਰ ਗਏ। ਸਿੱਧੂ ਫੈਮਿਲੀ ਨੂੰ ਸਾਰੇ ਭੁੱਲ ਗਏ ਕਿ ਆਖਰਕਾਰ ਸਿੱਧੂ ਫੈਮਿਲੀ ਨੂੰ ਲੈ ਕੇ ਵੀ ਬਈ ਕੋਈ ਨਾ ਕੋਈ ਐਡਜਸਟਮੈਂਟ ਤਾਂ ਤੁਹਾਨੂੰ ਕਰਨੀ ਹੋਊਗੀ, ਜਾਂ ਫਿਰ ਸਿੱਧੂ ਫੈਮਿਲੀ ਨੂੰ ਲੈ ਕੇ ਤੁਹਾਡਾ ਰੁਖ ਕੀ ਹੈ। ਨਵਜੋਤ ਕੌਰ ਸਿੱਧੂ ਜਿਸ ਦਿਨ ਅਨਿਲ ਜੋਸ਼ੀ ਜੁਆਇਨ ਕਰੇ ਨੇ, ਉਸ ਦਿਨ ਜੇ ਕਹੀਏ ਕਿ ਕੈਂਸਰ ਤੇ ਸਰਵਾਈਵਲ ਤੋਂ ਬਾਅਦ ਜਿਹੜੇ ਕਿ ਬਾਹਰ ਆਏ ਨੇ, ਤੇ ਉਸ ਦਿਨ ਵੀ ਜਿਹੜੀ ਸਾਡੀ ਗੱਲਬਾਤ ਉਹਨਾਂ ਦੇ ਨਾਲ ਹੋਈ ਤਾਂ ਉਹਦੇ ਵੀ ਬੜੀ ਬੇਬਾਕੀ ਸੀ, ਬੜੀ ਬੇਬਾਕੀ ਇਸ ਚੀਜ਼ ਨੂੰ ਲੈ ਕੇ ਵੀ ਸੀ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ। ਉਹਨਾਂ ਨੇ ਹਾਲਾਂਕਿ ਨਵਜੋਤ ਕੌਰ ਸਿੱਧੂ ਨੇ ਕੋਈ ਸਪਸ਼ਟ ਨਹੀਂ ਸੀ ਕਰਿਆ ਜਿੰਨੀ ਮੇਰੀ ਗੱਲਬਾਤ ਉਹਨਾਂ ਦੇ ਨਾਲ ਹੋਈ, ਪਰ ਇੱਕ ਚੀਜ਼ ਉਹਦੇ ਜਾਪ ਰਹੀ ਸੀ ਕਿ ਸਟੇਜ 'ਚ ਬਾਕੀਆਂ ਦੇ ਨਾਲ ਉਹ ਜਿਹਾ ਉਹ ਘੁਲੇ ਮਿਲੇ ਨਹੀਂ ਦਿਖਾਈ ਦੇ, ਭੂਪੇਸ਼ ਬਘੇਲ ਨੂੰ ਜ਼ਰੂਰ ਮਿਲਦੇ ਨੇਗੇ। ਉਹਤੇ ਥੋੜ੍ਹੀ ਥੋੜ੍ਹੀ ਤਸਵੀਰ ਲੱਗਣ ਲੱਗੀ ਸੀ ਕਿ ਆਉਂਦੇ ਦਿਨਾਂ ਦੇ ਦੌਰਾਨ ਜੇਕਰ ਕੋਈ ਸਥਿਤੀ ਸਪਸ਼ਟ ਨਾ ਹੋਈ ਤਾਂ ਕੁਝ ਹੋ ਸਕਦਾ। ਇਸ ਵਾਰੀ ਜਿਹੜੇ ਇਲਜ਼ਾਮ ਲਾਏ ਨੇ ਨਵਜੋਤ ਕੌਰ ਸਿੱਧੂ ਨੇ ਉਹ ਕੋਈ ਛੋਟੇ ਨਹੀਂ ਹੈਗੇ। ਇੰਨੇ ਇੰਨੇ ਸੌ ਕਰੋੜ ਦੇ ਜੇਕਰ ਸੱਚੀਓ ਸੀਐਮ ਬਣਦੇ ਨੇ ਤਾਂ ਆਖਰ ਕਿੱਥੇ ਲੋਕ ਜਾਣਗੇ, ਭ੍ਰਿਸ਼ਟਾਚਾਰ ਕਿੰਨਾ ਜ਼ਿਆਦਾ ਵਾਧੂਗਾ, ਇਹ ਪਹਿਲਾਂ ਹੀ ਸੋਚਿਆ ਜਾ ਸਕਦਾ। ਜਿਹਨੇ ਲਾਏ ਨੇ ਦੇਖੋ ਆਪਦੇ ਕੱਢੂਗਾ। ਇਸ ਨੂੰ ਲੈ ਕੇ ਕਾਂਗਰਸ ਨੇ ਭਾਵੇਂ ਡਿਨਾਈ ਕਰਤਾ ਹੈ। ਹੁਣ ਤੁਸੀਂ ਦੇਖੋ ਦੋ ਤਿੰਨ ਦਿਨ ਦਾ ਸਿਲਸਿਲਾ ਚੱਲ ਰਿਹਾ, ਜ਼ਿਲ੍ਹਾ ਪ੍ਰਧਾਨ ਕੋਲੇ ਦੇ ਬੰਦੇ ਜਿਨ੍ਹਾਂ ਦਾ ਨਾਂ ਲਿਆ ਉਹਨਾਂ ਤੋਂ ਵੀ ਫਿਰ ਵੀਡੀਓ ਵਗੈਰਾ ਪਵਾਏ ਕਾਂਗਰਸ ਨੇ। ਖੁਦ ਜੇ ਕਹੀਏ ਕਿ ਵੱਡੇ ਲੀਡਰ ਅੱਗੇ ਨਹੀਂ ਆਉਂਦੇ, ਨਾ ਰਾਜਾ ਵੜਿੰਗ ਆਏ, ਸੁਖਜਿੰਦਰ ਰੰਧਾਵਾ ਨੇ ਚਲੋ ਨੋਟਿਸ ਭੇਜਤਾ ਹੈ, ਪ੍ਰਤਾਪ ਬਾਜਵਾ ਨਹੀਂ ਆਏ, ਬਾਕੀ ਹੋਰ ਕਿਉਂਕਿ ਜੇ ਮੈਂ ਦਲਵੀ ਹੋਰਾਂ ਦੇ ਹਿਸਾਬ ਨਾਲ ਲਾਵਾਂ ਤਾਂ ਰਾਣਾ ਗੁਰਜੀਤ, ਵਿਜੇਂਦਰ ਸਿੰਗਲਾ, ਕਈ ਨਾਮ ਨੇ ਇਸ ਤਰ੍ਹਾਂ ਦੇ ਕਾਂਗਰਸ ਦੇ ਵਿੱਚ। ਪਰ ਗੱਲ ਇਹ ਕਿ ਆਖਰਕਾਰ ਇਹ ਲੋਕ ਚੁੱਪ ਕਿਉਂ ਨੇ? ਕੀ ਪਾਰਟੀ ਹਾਈਕਮਾਨ ਨੇ ਕਿਹਾ ਵੀ ਜ਼ਿਆਦਾ ਤੁਸੀਂ ਨਾ ਬੋਲੋ ਇਹਦੇ ਇਹਦੇ ਇਸ ਮਸਲੇ ਨੂੰ ਲੈ ਕੇ, ਅਸੀਂ ਆਪ ਦੇਖਾਂਗੇ? ਕਿਉਂਕਿ ਨਵਜੋਤ ਕੌਰ ਸਿੱਧੂ ਕਹਿੰਦੇ ਕਿ ਅਸੀਂ ਪਾਰਟੀ ਹਾਈਕਮਾਨ ਦੇ ਕੰਟੈਕਟ 'ਚ ਆ, ਅਸੀਂ ਨਹੀਂ ਮੰਨਦੇ ਪ੍ਰਧਾਨ ਪ੍ਰਧੂਨ। ਦੂਜੇ ਪਾਸੇ ਸੁਖਜਿੰਦਰ ਰੰਧਾਵਾ ਦੇ ਨੋਟਿਸ ਦੀ ਗੱਲ ਸੁਣ ਕੇ ਨਵਜੋਤ ਕੌਰ ਸਿੱਧੂ ਨੇ ਸਿੱਧਾ ਠੋਕਿਆ। ਵਿਰੋਧੀ ਧਿਰਾਂ ਦਾ ਬਹੁਤ ਸਾਥ ਮਿਲ ਰਿਹਾ, ਬੀਜੇਪੀ ਵੀ ਕਿਤੇ ਨਾ ਕਿਤੇ ਦਬੇ ਸੁਰ 'ਚ ਨਵਜੋਤ ਕੌਰ ਸਿੱਧੂ ਦਾ ਸਾਥ ਦੇ ਰਹੇ ਨੇ ਕਿ ਠੀਕ ਕਹਿ ਰਹੇ ਨੇ ਜੀ। ਦੇਖੋ ਆਮ ਆਦਮੀ Party ਤਾਂ ਖੁੱਲ੍ਹ ਕੇ ਕਹਿਤਾ ਕਿ ਸਾਡੀ ਭੈਣ ਤੁਸੀਂ ਦੇਖੋ ਕਿ ਕੈਂਸਰ ਤੋਂ ਸਰਵਾਈਵ ਹੋ ਕੇ ਜਿਵੇਂ ਬਾਹਰ ਆਏ ਨੇ ਤੇ ਉਹ ਇੱਕ ਫਾਈਟਰ ਲੇਡੀ ਆ। ਹੁਣ ਇਸ ਸਭ ਦੇ ਵਿੱਚ ਜੇ ਦੇਖੀਏ ਤਾਂ ਕਾਂਗਰਸ ਵਾਸਤੇ ਬਹੁਤ ਮਾੜਾ ਸਮਾਂ ਚੱਲ ਰਿਹਾ ਹੈ। ਕਾਂਗਰਸ ਜਿੰਨਾ ਮਰਜ਼ੀ ਡਿਨਾਈ ਕਰੀ ਜਾਵੇ, ਜਿਹੜੀਆਂ ਗੱਲਾਂ ਨਵਜੋਤ ਕੌਰ ਸਿੱਧੂ ਨੇ ਕਹਿਤੀਆਂ ਉਹਨਾਂ ਨੂੰ ਲੈ ਕੇ ਸੋਚ ਵਿਚਾਰ ਤਾਂ ਲੋਕਾਂ ਦੇ ਮਨਾਂ 'ਚ ਸ਼ੁਰੂ ਹੋ ਗਿਆ ਹੈਗਾ। ਹੁਣ ਇਹ ਤੋਂ ਬਾਅਦ ਹੋਊਗਾ ਕੀ? ਨਵਜੋਤ ਕੌਰ ਸਿੱਧੂ ਦੇ ਰੈਜ਼ਿਗਨੇਸ਼ਨ ਨੂੰ ਜੇ ਤੁਸੀਂ ਦੇਖੋ ਇੱਕ ਲਾਈਨ ਦੇ ਵਿੱਚ ਜਿਹੜਾ ਜਾਰੀ ਕਰਿਆ ਉਹਦਾ ਭਾਵ ਸਾਫ਼ ਤੌਰ ਤੇ ਦਿਖਦਾ। ਆਮ ਤੌਰ ਤੇ ਹੁੰਦਾ ਕਿਸੇ ਨੂੰ ਸਸਪੈਂਡ ਕਰਿਆ ਪੰਜ ਸਾਲ, ਛੇ ਸਾਲ, ਤਿੰਨ ਸਾਲ, ਦੋ ਸਾਲ, ਜਿਹਨੂੰ ਕਰਨਾ ਹੁੰਦਾ ਵੀ ਬਿਲਕੁਲ ਸਾਈਡ ਲਾਈਨ ਕਰੋ। ਦੂਜੇ ਪਾਸੇ ਹੁੰਦਾ ਕਿ ਉਹਦੇ 'ਚ ਕੋਈ ਵੀ ਬਹੁਤਾ ਲੰਬਾ ਚਿੱਠਾ ਨਹੀਂ ਲਿਖਿਆ ਜਾਂਦਾ। ਤੀਸਰਾ ਨੰਬਰ ਕਿ ਸਸਪੈਂਸ਼ਨ ਨੂੰ ਲੈ ਕੇ ਟਾਈਮ ਨਾ ਦੇਣ ਦਾ ਭਾਵ ਇਹ ਕਿ ਜਦੋਂ ਮਰਜ਼ੀ ਵਾਪਸ ਲੈ ਲਈਏ, ਕੇਰਾਂ ਦਬਕਾ ਮਾਰੋ, ਚੁੱਪ ਕਰ ਜਾਣਗੇ, ਕੋਈ ਨਹੀਂ ਆਪਣੇ ਨੇ, ਇਹਨਾਂ ਨੂੰ ਬਾਹਰ ਵੀ ਨਹੀਂ ਜਾਣ ਦੇਣਾ। ਉਸੇ ਦੇ ਦੌਰਾਨ ਜੇ ਦੇਖਿਆ ਜਾਵੇ ਤਾਂ ਇੱਕ ਚੀਜ਼ ਇਹ ਵੀ ਸਾਹਮਣੇ ਆਉਂਦੀ ਹੈ ਕਿ ਰਾਜਾ ਵੜਿੰਗ ਦੀ ਲੈਟਰ ਹੈੱਡ ਤੇ ਜਾਰੀ ਹੁੰਦਾ। ਆਮ ਤੌਰ ਤੇ ਕੋਈ ਵੱਡਾ ਲੀਡਰ ਇਸ ਤਰ੍ਹਾਂ ਦਾ ਜਿਹੜਾ ਵੈਲ ਨਾਊਨ ਹੋਵੇ ਉਹ Party ਹਾਈਕਮਾਨ ਜਾਰੀ ਕਰਦੀ ਹੈ ਉਹਦੀ ਚਿੱਠੀ, ਪਰ ਫੈਸਲਾ Party ਹਾਈਕਮਾਨ ਦਾ ਸੀ। ਰਵਿੰਦਰ ਦਲਵੀ ਨੂੰ ਕਈ ਘੰਟੇ ਲੱਗੇ ਸਾਡੇ ਨਾਲ ਮੀਡੀਆ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਵੀ ਆਖਰ ਇਸ ਨੂੰ ਸਪਸ਼ਟ ਕਰਨ ਨੂੰ ਲੈ ਕੇ ਕਿ ਆਖਰ ਕੀ ਬੋਲਿਆ ਜਾਵੇ, ਤਾਂ Party ਹਾਈਕਮਾਨ ਦੇ ਨਾਲ ਦੋ ਤਿੰਨ ਘੰਟੇ ਉਹ ਸਾਡੇ ਸਾਹਮਣੇ ਲੱਗੇ ਰਹੇ। ਉਦੋਂ ਪਹਿਲਾਂ ਦੀ ਵੀ ਗੱਲਬਾਤ ਚੱਲ ਰਹੀ ਸੀ ਕਾਰ 'ਚ ਬੈਠੇ ਬੈਠੇ। ਹੁਣ ਰਾਜਾ ਵੜਿੰਗ ਦੇ ਜ਼ਰੀਏ ਇਹ ਚਿੱਠੀ ਜਾਰੀ ਹੋਣਾ ਇੱਕ ਭਾਵ ਇਹ ਸੀ ਵੀ ਰਾਜਾ ਵੜਿੰਗ ਦੇ ਤੁਹਾਨੂੰ ਅੰਡਰ ਚੱਲਣਾ ਪਊਗਾ, ਰਾਜਾ ਵੜਿੰਗ ਨੂੰ ਤੁਸੀਂ ਡਿਨਾਈ ਨਹੀਂ ਕਰ ਸਕਦੇ, ਸਾਈਡਲਾਈਨ ਨਹੀਂ ਕਰ ਸਕਦੇ, ਪ੍ਰਧਾਨ ਜੀ ਦੀ ਗੱਲ ਸੁਣਨੀ ਹੋਊਗੀ ਤੇ ਡਿਸਿਪਲਿਨ ਮੇਨਟੇਨ ਕਰਨਾ ਹੋਊਗਾ, ਜ਼ਰੂਰੀ ਵੀ ਹੈ ਖੈਰ। ਪਰ ਇਹਦੇ ਨਾਲ ਜੇ ਦੇਖੀਏ ਨਵਜੋਤ ਕੌਰ ਸਿੱਧੂ ਦਾ ਜਦੋਂ ਸਸਪੈਂਸ਼ਨ ਹੁੰਦਾ ਉਹਦੇ ਵਿਰੋਧ 'ਚ ਵੀ ਕੋਈ ਨਹੀਂ ਬੋਲਣਾ ਹੈ, ਯਾਨੀ ਕਿ ਨਵਜੋਤ ਕੌਰ ਸਿੱਧੂ ਫੈਮਿਲੀ ਦੇ ਵਿਰੋਧ 'ਚ ਬਾਕੀ ਲੀਡਰ ਕੋਈ ਵੱਡਾ ਕੋਈ ਬਹੁਤਾ ਬੋਲਦਾ ਨਹੀਂ ਦਿਖਿਆ ਹੈਗਾ। ਕਾਰਨ ਕੀ ਹੈ? ਕਾਰਨ ਸਾਫ਼ ਤੌਰ ਤੇ ਦਿਖਦਾ ਵੀ ਰਾਜਾ ਵੜਿੰਗ ਦੇ ਵਾਧੇ ਕੱਦ ਨੂੰ ਵੀ ਆਖਰ ਉਹਨਾਂ ਦੇ ਬਾਕੀ ਗੁੱਟਾਂ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਉਹ ਨਹੀਂ ਸੋਚਣਗੇ ਕਿ ਅਗਰ ਜੇਕਰ ਰਾਜਾ ਵੜਿੰਗ ਨੇ ਕਾਰਵਾਈ ਕਰੀ ਆ ਤਾਂ ਭਾਈ ਰਾਜਾ ਵੜਿੰਗ ਕੱਲ੍ਹ ਨੂੰ ਮਜ਼ਬੂਤ ਹੋਣਗੇ, ਇਸ ਕਰਕੇ ਉਹ ਵੀ ਨਹੀਂ ਬੋਲ ਰਹੇ ਹੈਗੇ। ਜਦਕਿ ਉਹ ਨਹੀਂ, ਜੇ Party ਦੇ ਹੱਕ ਨੂੰ ਲੈ ਕੇ ਤਾਂ ਉਹ ਬੋਲ ਸਕਦੇ ਸੀ, ਨਹੀਂ ਬੋਲੇ, ਉਹ ਵੀ ਸ਼ਾਂਤ ਨੇਗੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਅੰਦਰੂਨੀ ਤੌਰ ਦੇ ਉੱਤੇ ਕਿਤੇ ਕੱਲ੍ਹ ਨੂੰ Party ਦੋ ਫਾੜ ਤਾਂ ਨਹੀਂ ਹੋ ਜੂਗੀ, ਕਿਤੇ ਆਉਂਦੇ ਦਿਨਾਂ 'ਚ ਕੁਝ ਲੋਕ ਹੋਰ ਖੜੇ ਤਾਂ ਨਹੀਂ ਹੋ ਜਾਣਗੇ ਇਸ ਗੱਲ ਨੂੰ ਲੈ ਕੇ ਕਿ ਠੀਕ ਹੈ, ਕਿਉਂਕਿ ਰਾਜਾ ਵੜਿੰਗ ਨੂੰ ਲੈ ਕੇ ਨਾਰਾਜ਼ਗੀ ਤਾਂ ਦੇਖੋ ਅੰਦਰੂਨੀ ਤੌਰ ਤੇ ਹੈਗੀ ਆ। ਰਾਜਾ ਵੜਿੰਗ ਕੀ ਜੇ ਸੀਐਮ ਚਿਹਰਾ ਕੱਲ੍ਹ ਨੂੰ ਐਲਾਨਣਗੇ ਉਹਨੂੰ ਲੈ ਕੇ ਵੀ ਹੋ ਜੂਗੀ। ਸਾਰੀਆਂ ਪਾਰਟੀਆਂ 'ਚ ਹੁੰਦੀ ਹੈ, ਖੈਰ ਕਾਂਗਰਸ 'ਚ ਥੋੜ੍ਹੀ ਜਿਹੀ ਜ਼ਿਆਦਾ ਹੈਗੀ ਕਿਉਂਕਿ ਜਿੰਨੇ ਸੀਨੀਅਰ ਲੀਡਰ ਨੇ ਓਡੇ ਹੀ ਬਖੇੜਾ ਵੀ ਓਡੀ ਜ਼ਿਆਦਾ ਹੈਗਾ। ਨਹੀਂ ਤਾਂ ਐਂ ਹੁੰਦਾ ਵੀ ਇੱਕ ਦੋ ਵੱਡੇ ਚਿਹਰੇ ਨੇਗੇ, ਬਾਕੀ Party ਲੁਕ ਜਾਂਦੀ ਹੈ ਉਹਨਾਂ ਦੇ ਨੀਚੇ, ਬੋਲਦਾ ਵੀ ਨਹੀਂ ਕੋਈ। ਪਰ ਉਰੇ ਸੀਐਮ ਚਿਹਰੇ ਬਹੁਤ ਨੇ। ਆਉਂਦੇ ਦਿਨਾਂ ਦੇ ਲਈ ਕਾਂਗਰਸ ਵਾਸਤੇ ਇਹ ਚੁਣੌਤੀ ਬਣ ਚੁੱਕਿਆ ਹੈ ਕਿ ਪਹਿਲੀ ਗੱਲ ਤਾਂ ਉਨੀ ਵੱਡੀ ਖੇਡ ਹੁਣ ਰਹੀ ਨਹੀਂ, ਇੱਕ ਵਾਰੀ ਕਾਂਗਰਸ ਬੈਕਫੁੱਟ ਤੇ ਆ ਗਈ ਹੈ, ਇਹ 'ਚ ਕੋਈ ਦੋ ਰਾਏ ਨਹੀਂ ਜਾਪ ਰਹੀ। ਦੂਜੇ ਪਾਸੇ ਗੱਲ ਇਹ ਕਿ ਜੇ ਨਵਜੋਤ ਕੌਰ ਸਿੱਧੂ ਜਿਸ ਤਰ੍ਹਾਂ ਦੇ ਨਾਲ ਬੋਲ ਰਹੇ ਨੇ ਉਹ ਗੱਲਾਂ ਨੂੰ ਤੁਸੀਂ ਬਿਲਕੁਲ ਡਿਨਾਈ ਨਹੀਂ ਕਰ ਸਕਦੇ। ਆਮ ਤੌਰ ਤੇ ਅਸੀਂ ਚਲੋ ਜੇ ਹੁਣ ਕਾਂਗਰਸ ਨੂੰ ਛੱਡ ਦਈਏ, ਕਿਸੇ ਵੀ Party ਨੂੰ ਛੱਡ ਦਈਏ, ਆਮ ਤੌਰ ਤੇ ਅਸੀਂ ਸੁਣਦੇ ਰਹਿੰਦੇ ਹਾਂ ਜਦੋਂ ਛੋਟੇ ਛੋਟੇ ਅਫਸਰ ਪੈਸੇ ਦੇ ਕੇ ਲੱਗਣ ਦੀ ਗੱਲ ਆਉਂਦੀ ਹੈ ਵੀ ਉਹ ਦੇਖੋ ਮਲਾਈਦਾਰ ਮਹਿਕਮਾ ਮਿਲਿਆ, ਉੱਥੇ ਵੱਡੀ ਜ਼ਿੰਮੇਵਾਰੀ ਮਿਲ ਗਈ, ਇਹ ਇਹਦੀ ਚੰਗੀ ਸੈਟਿੰਗ, ਆਮ ਤੌਰ ਤੇ ਸੁਣਦੇ ਹਾਂ। ਤੇ ਲੀਡਰਾਂ 'ਚ ਕਿਉਂ ਨਹੀਂ ਹੋਊਗਾ? ਫਿਰ ਗੱਲ ਇਹ ਹੁੰਦੀ ਹੈ ਵੀ ਮਿਨਿਸਟਰੀਆਂ ਜਦੋਂ ਦਿੱਤੀਆਂ ਜਾਂਦੀਆਂ ਨੇ ਆਮ ਤੌਰ ਤੇ ਮੀਡੀਆ ਇਹ ਗੱਲ ਚਲਾਉਂਦਾ ਕਿ ਮਲਾਈਦਾਰ ਮਹਿਕਮਾ ਮਿਲ ਗਿਆ। ਮਲਾਈਦਾਰ ਦਾ ਭਾਵ ਕੀ ਹੁੰਦਾ? ਉੱਥੇ ਕੋਈ ਗਾਹਾਂ ਪੈਸੇ ਖਾਣ ਨੂੰ ਦਿੰਦਾ ਨਹੀਂ, ਇਹ ਕਿਉਂਕਿ ਚਲਨ ਬਣਿਆ ਆਇਆ ਪੁਰਾਣਾ। ਆਮ ਆਦਮੀ Party ਨੂੰ ਲੈ ਕੇ ਜ਼ਰੂਰ ਇਹ ਸੀ ਕਿ ਸੀਐਮ ਭਗਵੰਤ ਮਾਨ ਨੂੰ ਲੈ ਕੇ ਕੋਈ ਪੈਸੇ ਵਾਲੀ ਡੀਲ ਨਹੀਂ ਹੋਈ, ਉਹਨਾਂ ਦਾ ਚਿਹਰਾ ਆਪਦਾ ਉਸ ਤਰ੍ਹਾਂ ਦੇ ਨਾਲ ਸਟੈਬਲਿਸ਼ ਸੀਗਾ। ਇਹ ਗੱਲ ਜਦੋਂ ਇੱਕ ਨਵਜੋਤ ਕੌਰ ਸਿੱਧੂ ਗੱਲ ਕਰਦੇ ਕਿ ਇੱਕ ਮੀਡੀਆ ਅਦਾਰੇ ਨਾਲ ਸੁਣੇ ਵੀ, ਤਾਂ ਉਹ ਕਹਿ ਰਹੇ ਸੀਗੇ ਵੀ ਪਾਰਟੀ ਨੇ ਉਹਨਾਂ ਨੂੰ ਆਫਰ ਕਰਿਆ, ਇਹ ਗੱਲ ਨਹੀਂ ਹੋਈ ਵੀ ਉਹਨਾਂ ਨੂੰ ਪੈਸਿਆਂ ਨੂੰ ਲੈ ਕੇ ਕੋਈ ਗੱਲ ਹੋਈ। ਕਾਂਗਰਸ ਵਾਸਤੇ ਇਸ ਚੀਜ਼ ਨੂੰ ਧੋਣਾ ਬਹੁਤ ਮੁਸ਼ਕਿਲ ਹੋ ਜਾਊਗਾ ਆਉਂਦੇ, ਕਿਉਂਕਿ ਇਸ ਵਾਰ ਦੋ ਹਜ਼ਾਰ ਸਤਾਈ ਦੀ ਜਿਹੜੀ ਚੋਣ ਹੈ ਉਹ ਡਿਵਾਈਡੇਸ਼ਨ ਤੇ ਖੜੀ ਹੈ। ਕਿੰਨੀ ਵੋਟ ਡਿਵਾਈਡ ਹੋਊ, ਕਿਹਨੂੰ ਆਪਦੀ ਪੈ ਜੂ, ਇਹਦੇ ਤੇ ਜਿੱਤ ਨਿਰਧਾਰਤ ਹੋਣੀ ਹੈ। ਕੋਈ ਇਹ ਕਲੀਅਰ ਨਹੀਂ ਹੈਗਾ ਵੀ ਇਹੀ ਪਾਰਟੀ ਜਿੱਤ ਜੂ ਜਾਂ ਉਹ ਪਾਰਟੀ ਜਿੱਤ ਜੂ। ਆਮ ਆਦਮੀ ਪਾਰਟੀ ਨੂੰ ਤਾਂ ਹੀ ਜ਼ਿਆਦਾ ਮੌਕਾ ਲੱਗ ਰਿਹਾ ਹੈ। ਉਹਨਾਂ ਨੂੰ ਆਇਆ ਵੀ ਜਿੰਨੀ ਵੋਟ ਡਿਵਾਈਡ ਹੋਣੀ ਹੈ, ਪੰਥਕ ਵੋਟਾਂ ਡਿਵਾਈਡ ਹੋਣੀਆਂ ਨੇ, ਫਿਰ ਬਾਕੀ ਹੋਰ ਲੋਕ ਉਦੋਂ ਆਜ਼ਾਦ ਕਈ ਚੰਗੇ ਖੜੇ ਹੋ ਜਾਂਦੇ ਨੇ, ਕੁਛ ਕੁ ਨਾਰਾਜ਼ ਹੋ ਜਾਣਗੇ ਟਿਕਟਾਂ ਨਾ ਮਿਲਣ ਤੇ। ਪਰ ਜਿਹੜਾ ਆਹ ਸਵਾਲ ਵੱਡਾ ਖੜਾ ਹੋ ਗਿਆ ਕਿ ਪੈਸੇ ਲੈ ਕੇ, ਟਿਕਟਾਂ ਤੇ ਪੈਸੇ ਲੈ ਕੇ ਜੇਕਰ ਅਹੁਦੇ ਮਿਲਦੇ ਨੇ ਤਾਂ ਫਿਰ ਇਹ ਸੋਚਣ ਵਾਲੀ ਗੱਲ ਹੈਗੀ। ਪਰ ਦੂਜੇ ਪਾਸੇ ਗੱਲ ਇਹ ਹੈ ਵੀ ਨਵਜੋਤ ਕੌਰ ਸਿੱਧੂ ਕਿੰਨਾ ਸੱਚ ਬੋਲ ਰਹੇ ਨੇ, ਕਿ ਇੰਨਾ ਯਕੀਨ ਉਹਨਾਂ ਦੀ ਗੱਲ ਤੇ ਕੀਤਾ ਜਾ ਸਕਦਾ ਹੈ? ਅੱਜ ਤੱਕਰ ਚੁੱਪ ਚੱਲੇ ਆਏ, ਕਿਉਂ ਚੱਲੇ ਆਏ? ਇਹ ਸਵਾਲ ਕਈ ਲੋਕਾਂ ਦੇ ਮਨਾਂ 'ਚ ਨੇ। ਕਮੈਂਟ ਕਰਕੇ ਆਪਦੀ ਰਾਏ ਤੁਸੀਂ ਵੀ ਸਾਂਝੀ ਕਰਿਓ, ਤੁਸੀਂ ਕੀ ਸੋਚਦੇ ਹੋ ਨਵਜੋਤ ਕੌਰ ਸਿੱਧੂ ਦੇ ਇਲਜ਼ਾਮਾਂ ਨੂੰ ਲੈ ਕੇ? ਪਰ ਕਾਂਗਰਸ ਵਾਸਤੇ ਜ਼ਰੂਰ ਪਰੇਸ਼ਾਨੀ ਖੜੀ ਹੋਈ ਜਾਪ ਰਹੀ ਹੈ। ਤੁਸੀਂ ਸੋਚਦੇ ਹੋ ਇਹ ਜਾਂ ਨਹੀਂ, ਆਪਦੀ ਕਮੈਂਟ ਕਰਕੇ ਰਾਏ ਜ਼ਰੂਰ ਸਾਂਝੀ ਕਰਿਓ। ਚੰਗੀ ਲੱਗੀ ਗੱਲਬਾਤ ਤਾਂ ਬੇਬਾਕ ਠੋਕ ਤਰੀਕੇ ਦੇ ਨਾਲ ਅੱਗੇ ਨੂੰ ਸੁਣਨਾ ਚਾਹੁੰਦੇ ਹੋ ਤਾਂ ਤੁਸੀਂ ਫੋਲੋ ਜ਼ਰੂਰ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਧੰਨਵਾਦ।